ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੀਤੇ ਦਿਨ ਨਿਕਲੇ ਰਾਤ 2 ਤੇ 4 ਵਜੇ ਦੇ ਕਰੀਬ ਦੱਸੀ ਜਾ ਰਹੀ ਨਹਿਰ 'ਚ ਪਿਆ ਪਾੜ, ਖਡਿਆਲ ਵਿਖੇ ਪਾੜ ਹਾਲੇ ਤੱਕ ਵੀ ਪ੍ਰਸ਼ਾਸਨ ਵੱਲੋਂ ਨਹੀਂ ਪੂਰਿਆ ਗਿਆ, ਕਿਉਂਕਿ ਚੱਲ ਰਹੀ ਕਾਰਨ ਹਜ਼ਾਰਾਂ ਏਕੜ ਕਣਕ, ਅਗਰ ਗੱਲ ਕਰੀਏ ਬੀਜੀ ਹੋਈਆਂ ਫਸਲਾਂ ਨੁਕਸਾਨ ਹੋ ਰਿਹਾ ਹੈ, ਚਾਹੇ ਮੱਕੀ ਹੋਵੇ, ਚਾਹੇ ਕਿਸਾਨਾਂ ਦੀ ਬੀਜੀ ਤਾਜ਼ੀ ਜੀਰੀ ਲਗਾਈ ਹੋਵੇ। ਕਿਉਂਕਿ ਅਗਰ ਗੱਲ ਕਰੀਏ 4500 ਰੁਪਇਆ ਪਰ ਏਕੜ ਤੋਂ ਤਕਰੀਬਨ ਉੱਪਰ ਕਿਸਾਨਾਂ ਵੱਲੋਂ ਜਿੱਥੇ ਬਿਜਾਈ ਲਈ ਜੀਰੀ ਦੇ ਪੈਸੇ ਦਿੱਤੇ ਜਾ ਰਹੇ ਹਨ, ਤਕਰੀਬਨ ਪਾਣੀ ਵੀ ਵੱਡੀ ਪੱਧਰ ਤੇ ਚੱਲਦਾ ਨਜ਼ਰ ਆ ਰਿਹਾ ਹੈ। ਜਿੱਥੇ ਕਿ ਪ੍ਰਸ਼ਾਸਨ ਵੱਲੋਂ ਬੇਸ਼ੱਕ ਦਰਖਤ ਵੱਢ ਕੇ ਪਾੜ ਪੂਰੇ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਗ੍ਰੀਨ ਵੈਲਫੇਅਰ ਡੇਰਾ ਪ੍ਰੇਮੀਆਂ ਵੱਲੋਂ ਵੀ ਪਿੰਡ ਖਡਿਆਲ ਅਤੇ ਚੱਠਾ ਨਰੇੜੇ ਦੀਆਂ ਸੰਗਤ ਲੱਗੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਹਿਰ ਦੇ ਵਿੱਚ ਪਾਣੀ ਜ਼ਰੂਰ ਘਟਿਆ ਹੈ, ਪਰ ਫਿਰ ਵੀ ਫਿਲਹਾਲ ਪਾਣੀ ਪੂਰੇ ਜ਼ੋਰ ਨਾਲ ਚੱਲਦਾ ਨਜ਼ਰ ਆ ਰਿਹਾ। ਦੇਖ ਰਹੇ ਹੋ ਕਿਵੇਂ ਢਿੱਗਦਾਂ ਗਿਰੀਆਂ ਨਜ਼ਰ ਆ ਰਹੀਆਂ ਹਨ। ਕਿ ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੈ, ਕਿਉਂਕਿ ਪ੍ਰਸ਼ਾਸਨ ਨੇ ਅਗਰ ਗੱਲ ਕਰੀਏ, ਇੱਥੇ ਪਿਛਲੇ ਸਾਲ ਵੀ ਵੱਡੀ ਪੱਧਰ ਤੇ ਪਾੜ ਪਿਆ, ਜਿਸ ਦੇ ਪ੍ਰਸ਼ਾਸਨ ਨੇ ਕੋਈ ਵੀ ਸਾਬਕਾ ਨਾ ਲਿਆ। ਤੁਸੀਂ ਦੇਖ ਸਕਦੇ ਹੋ, ਜਿੱਥੇ ਨਰੇਗਾ ਵਰਕਰਾਂ ਦੇ ਨਾਲ ਨਾਲ ਪਿੰਡ ਵਾਸੀ ਅਤੇ ਗ੍ਰੀਨ ਵੈਲਫੇਅਰ ਸੁਸਾਇਟੀ ਸਰਸੇ ਗ੍ਰੀਨ ਪ੍ਰੇਮੀਆਂ ਵੱਲੋਂ ਜਿੱਥੇ ਹਰ ਕੰਮ ਦੇ ਵਿੱਚ ਯੋਗਦਾਨ ਪਾਇਆ ਜਾਂਦਾ ਹੈ, ਉੱਥੇ ਪਾਇਆ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾੜ ਪੂਰਨ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਬੀਤੀ ਰਾਤ ਉਹਨਾਂ ਨੇ 12 ਤੋਂ 11, 12 ਵਜੇ ਤੱਕ ਕੰਮ ਕੀਤਾ, ਪਰ ਫਿਰ ਵੀ ਕੰਮ ਨਾ ਦੇਖਦੇ ਹੋਏ ਸਵੇਰੇ ਤੋਂ ਫਿਰ ਟੀਮਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਥੈਲਿਆਂ ਨਾਲ ਤੇ ਦਰਖਤਾਂ ਨਾਲ ਬੰਨ੍ਹ ਕੇ ਇਹਨੂੰ ਪੀੜਿਆ ਜਾ ਰਿਹਾ ਹੈ, ਕਿਉਂਕਿ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਗੱਲ ਕਰੀਏ ਤਾਂ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਜੋ ਤਬਾਹ ਹੋਣ ਦੇ ਕਗਾਰ ਤੇ ਜਾ ਪਹੁੰਚੀ ਹੈ, ਕਿਉਂਕਿ ਜਿੱਥੇ ਮੱਕੀ, ਨੀਰਾ ਚਾਰਾ ਜਾਂ ਹੋਰ ਜੀਰੀ ਵਗੈਰਾ ਲੱਗ ਚੁੱਕੀ ਸੀ, ਉਹ ਵੀ ਖਰਾਬ ਖਤਮ ਹੋ ਚੁੱਕੀ ਹੈ। ਕਿਉਂਕਿ ਗੱਲ ਕਰੀਏ ਸੀਜ਼ਨ ਜ਼ੋਰਾਂ ਤੇ ਪੈੜੀ ਦਾ ਚੱਲ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਇਸ ਦੇ ਵੱਲ ਅਗਰ ਜੇ ਸਮੇਂ ਸਿਰ ਧਿਆਨ ਦਿੱਤਾ ਜਾਂਦਾ ਤਾਂ ਇਹ ਗੱਲ ਨਾ ਆਉਂਦੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਿਸਾਨ।
ਕੀ ਨਾਮ ਹੈ ਜੀ ਆਪਣਾ?
ਬਿਰਜ ਲਾਲ ਆ ਜੀ, ਚੱਠਾ ਨਹੇੜਾ ਸਰਪੰਚ।
ਕੀ ਕਹਿਣਾ ਚਾਹੋਗੇ ਜੋ ਕੱਲ ਦਾ ਪਾੜ ਪਿਆ ਹੋਇਆ, ਹਾਲੇ ਤੱਕ ਲੱਗਿਆ ਨਹੀਂ, ਕਿੰਨੇ ਕੁ ਪ੍ਰਸ਼ਾਸਨ ਅਧਿਕਾਰੀਆਂ ਦਾ ਤੁਹਾਨੂੰ ਸਾਥ ਮਿਲ ਰਿਹਾ ਹੈ?
ਪ੍ਰਸ਼ਾਸਨ ਦਾ ਤਾਂ ਬਹੁਤ ਘੱਟ ਮਿਲ ਰਿਹਾ ਜੀ, ਅੱਜ ਤਾਂ ਕੋਈ ਦੀਂਹਦਾ ਨਹੀਂ, ਅੜਕਦਾ ਨਹੀਂ ਹੈਗਾ ਸਾਨੂੰ।
ਜਿਹੜੇ ਦੋ ਪਿੰਡਾਂ ਦਾ ਪਾੜ ਪਿਆ ਹੈ ਤੇ ਡੇਰਾ ਪ੍ਰੇਮੀ ਵੀ ਤੁਹਾਡਾ ਸਾਥ ਦੇ ਰਹੇ ਨੇ।
ਸੱਚ ਕਹੂੰ, ਪ੍ਰੇਮੀ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ, ਦੇਣੀ ਦੇ ਸਕਦੇ ਜੀ, ਸਾਰਾ ਕਰ ਇਹ ਰਹੇ ਨੇ ਵਿਚਾਰੇ ਕਾਰੋਬਾਰ, ਰਾਤ ਦੇ ਖਪਣ ਲੱਗ ਰਹੇ ਨੇ ਵਿਚਾਰੇ ਇਹ। ਕਿਤੋਂ ਆਇਆ ਸਾਡਾ, ਇੰਨੇ ਤਾਂ ਅਸੀਂ ਦੇ ਨਹੀਂ ਰਹੇ ਸਾਥ, ਪਰ ਚਲੋ ਅਸੀਂ ਵੀ ਕਰ ਰਹੇ ਹਾਂ ਜਿੰਨਾ ਕੁ ਹੋ ਰਿਹਾ, ਪਰ ਇਹ ਡੇਰਾ ਪ੍ਰੇਮੀ ਨਹੀਂ ਕਰ ਰਹੇ ਨੇ ਸਾਰੇ ਹੁਣ ਸਾਰਾ ਵਿਚਾਰੇ।
ਪਤਾ ਲੱਗਿਆ ਇਹ ਹਰ ਸਾਲ ਪਾੜ ਪੈਂਦਾ ਹੈ, ਫਿਰ ਇਸ ਤੇ ਗੌਰ ਕਿਉਂ ਨਹੀਂ ਕਰਦਾ ਪ੍ਰਸ਼ਾਸਨ?
ਹਾਂ ਜੀ, ਪ੍ਰਸ਼ਾਸਨ ਗੌਰ ਨਹੀਂ ਕਰਦਾ ਜੀ, ਸਾਰੀ ਮਤਲਬ ਆਪਣੀ ਇਹ ਖਰੀਏ ਪਈ ਹੈ, ਟੁੱਟੀ ਭੱਜੀ ਪਈ ਹੈ, ਮੁਰੰਮਤ ਕਰਾ ਹੁੰਦੀ ਹੈ ਜਾਂ ਨਵੀਂ ਕਰਾ ਹੁੰਦੀ ਹੈ।
ਕੀ ਕਹਿਣਾ ਚਾਹੋਗੇ?
ਹਾਂ ਜੀ।
ਕੀ ਕਹਿਣਾ ਚਾਹੋਗੇ?
ਕੀ ਤਾਂ ਹੁਣ ਜੀ ਮਤਲਬ ਇਹਨਾਂ ਨੂੰ ਹੁਣ ਮਤਲਬ ਮਹਿਕਮੇ ਨੂੰ ਚਾਹੀਦਾ ਜਾਂ ਗਾਹਾਂ ਚਲੋ ਭਈ ਮੰਤਰੀਆਂ ਨੂੰ ਚਾਹੀਦਾ ਵੀ ਇਹ ਬਣਾਉਣ।